ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਰਬਚਨ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਨੌਸ਼ਹਿਰਾ ਤੋਂ, ਨੌਸ਼ਹਿਰਾ ਪੰਨੂ।
ਤੇ ਕੀ ਗੱਲਬਾਤ ਹੋਈ ਅੱਜ ਤੁਸੀਂ ਥਾਣਾ ਬੀ ਡਿਵੀਜ਼ਨ ਦੇ ਵਿੱਚ ਪਹੁੰਚੇ ਹੋ?
ਵੀਰ ਮੇਰੇ ਦੇ ਸ਼ਾਦੀ ਨੂੰ 25 ਸਾਲ ਹੋ ਗਏ ਆ।
ਅੱਛਾ ਜੀ।
ਸਾਡਾ ਵੀਰ ਉਦੋਂ ਦਾ ਦੁਖੀ ਆ। ਭੈਣਾਂ ਭਰਾਵਾਂ ਨੂੰ ਆਪਦੀ ਗੱਲ ਦਿਲ ਦੀ ਦੱਸਦਾ ਨਹੀਂ ਸੀ ਕਿ ਮੇਰੇ ਭੈਣ ਭਰਾ ਦੁਖੀ ਨਾ ਹੋਣ। ਸਾਡਾ ਮਾਈ ਬਾਪ ਮਰ ਗਿਆ, ਭੈਣਾਂ ਸਾਡੀਆਂ ਮਰ ਗਈਆਂ, ਭਣਵਈਏ ਸਾਡੇ ਮਰ ਗਏ, ਸਾਰਾ ਪਰਿਵਾਰ ਸਾਡਾ ਮਰ ਗਿਆ। ਅਸੀਂ ਸਿਰਫ ਦੋ ਭੈਣਾਂ ਤੇ ਇੱਕ ਸਾਡਾ ਵੀਰ ਸੀ। ਸਾਡੇ ਨਾਲ ਇਹਦੀ ਕੋਈ ਵਰਤੋਂ ਨਹੀਂ ਉਦੋਂ ਤੋਂ ਹੀ। ਜਦ ਅਸੀਂ ਇਹਨੂੰ, ਵੀਰ ਮੇਰੇ ਨੇ ਸਾਨੂੰ ਇਹ ਆਖਿਆ ਸੀ ਕਿ ਮੈਨੂੰ ਇਹ ਤੰਗ ਕਰਦੇ ਆ, ਆਹ ਕੁਛ ਕਰਦੇ ਆ। ਹੁਣ ਇਹ ਆਸਟ੍ਰੇਲੀਆ ਚੋਂ ਆਈ ਆ।
ਉਹਨਾਂ ਦੀ ਵਾਈਫ?
ਵਾਈਫ ਸਤਨਾਮ ਕੌਰ।
ਅੱਛਾ ਜੀ।
ਕਵਲਜੀਤ ਕੌਰ ਕੁੜੀ। ਦੋਵੇਂ ਜਣੀਆਂ ਆਈਆਂ ਵਾ, ਨਾਲ ਮੁੰਡਾ ਵੀ ਆ, ਮੁੰਡਾ ਇੱਥੇ ਸੀ। ਲੁਧਿਆਣੇ ਤੋਂ ਉਹਦੀ ਭੈਣ ਆਈ ਨਾਲ। ਇਹਨਾਂ ਨੇ ਚੌਂ ਪੰਜਾਂ ਜਣਿਆਂ ਨੇ, ਸਾਲਾ ਓਂਕਾਰ ਸਿੰਘ, ਇਹਨਾਂ ਨੇ ਚੌਂ ਪੰਜਾਂ ਜਣਿਆਂ ਨੇ ਉਹਨੇ ਜਦੋਂ ਬੂਹਾ ਖੋਲ੍ਹਿਆ ਤਾਂ ਮੁੰਡੇ ਨੇ ਫੜ ਲਿਆ, ਫਿਰ ਸਾਰਿਆਂ ਨੇ ਫੜ ਲਿਆ। ਜਦੋਂ ਅਸੀਂ ਕੱਲ੍ਹ ਸਾਨੂੰ ਪਤਾ ਲੱਗਾ, ਸਾਨੂੰ ਦਫ਼ਤਰੋਂ ਫੋਨ ਗਿਆ, ਅਸੀਂ ਉਸੇ ਵੇਲੇ ਭੱਜ ਦੌੜ ਕੀਤੀ। ਅਸੀਂ 2:30 ਦੇ ਕਰੀਬ ਅਸੀਂ ਇੱਥੇ ਆ ਕੇ ਪਹੁੰਚੇ ਹਾਂ। ਜਦੋਂ ਅਸੀਂ ਘਰ ਗਏ ਆ, ਇਹਨਾਂ ਨੇ ਘਰ ਸਾਨੂੰ, ਸਾਲੀ ਨੇ ਬੂਹਾ ਖੋਲ੍ਹਿਆ, ਸਾਲੀ ਦਾ ਕੰਮ ਸੀ, ਸਾਲੀ ਨੇ ਬੂਹਾ ਖੋਲ੍ਹਿਆ, ਇਹ ਸਾਡੇ ਮੱਥੇ ਨਹੀਂ ਲੱਗੀ। ਆਂਦੇ ਇਹ ਮੁੰਡਾ ਵੀ ਪਿਓ ਵਾਂਗੂ ਉਹ ਵੀ ਨਿਕਲ ਗਿਆ।
ਤੁਹਾਡੇ ਭਰਾ ਨਾਲ ਕੁੱਟਮਾਰ ਕੀਤੀ ਗਈ ਹੈ?
ਕੁੱਟਮਾਰ ਬਹੁਤ ਕੀਤੀ ਗਈ ਆ, ਕੁੱਟਮਾਰ ਕੀਤੀ ਤੇ ਖੂਨ ਵਗਿਆ। ਹੈਂ, ਉਹ ਜਦੋਂ ਮੁੰਡਾ ਆਇਆ, ਸਾਨੂੰ ਆਂਦੇ ਵੀ ਮੁੰਡਾ ਵੀ ਉਹ, ਉਹਦੀ ਮਾਸੀ ਆਂਦੀ ਵੀ ਮੁੰਡਾ ਵੀ ਨਿਕਲ ਗਿਆ, ਉਹ ਆਂਦਾ ਮੈਂ ਵੀ ਨਹੀਂ ਰਹਿਣਾ ਘਰ। ਹੈਗੇ ਅੰਦਰ ਸੀ। ਅਸੀਂ ਅੰਦਰ ਇਸ ਕਰਕੇ ਨਹੀਂ ਵੇਖਿਆ ਭਈ ਮੇਰੇ ਨਾਲ ਇੱਕ ਮੇਰਾ ਬੇਟਾ ਸੀ, ਇੱਕ ਭਣੇਵਾਂ ਸੀ, ਇੱਕ ਮੇਰਾ ਜਵਾਈ ਸੀ, ਵੀਰ ਸੀ ਮੇਰੇ ਭੂਆ ਦੇ ਪੁੱਤ, ਚਾਚੇ ਦਾ ਪੁੱਤ। ਮੈਂ ਆਖਿਆ ਵੀ, ਮੈਂ ਕਿਹਾ ਵੀ ਅਸੀਂ ਜਿਹੜਾ ਮਸਲਾ ਹੱਲ ਕਰਨ ਆਏ ਆ, ਸਾਡੇ ਤੇ ਉਲਟ ਨਾ ਪਾ ਦੇਣ। ਅਸੀਂ ਇਸ ਕਰਕੇ ਅੰਦਰ ਦੀ ਪੌਣ ਪਾਛਾਣ ਨਹੀਂ ਕੀਤੀ। ਮੈਨੂੰ ਵੀਰ ਮੇਰੇ ਆਂਦੇ ਸੀ ਵੀ ਤੂੰ ਅੰਦਰ ਪੌਣ ਕਰਦੀ। ਮੈਂ ਕਿਹਾ ਵੀਰ ਮੇਰਿਆ, ਜਿਹੜੇ ਮਸਲੇ ਵੱਲ ਆਪਾਂ ਆਏ ਆ, ਉਸ ਮਸਲੇ ਵੱਲ ਆਪਾਂ ਹੱਲ ਕਰੀਏ।
21, 22 ਰਾਤ ਨੂੰ ਕੀ ਹੋਇਆ ਜੀ?
21 ਤਰੀਕ ਨੂੰ ਇਹ ਗੱਲ ਹੋਈ ਆ। ਕੁੱਟਮਾਰ 21 ਨੂੰ ਹੋਈ ਆ ਰਾਤ ਜਦੋਂ ਆਏ ਆ। ਉਸੇ ਵੇਲੇ ਉਦੋਂ ਉਹ ਨਿਕਲ ਗਿਆ ਵਾ। ਜਦੋਂ ਇਹਨਾਂ ਕੁੱਟਿਆ ਮਾਰਿਆ, ਉਹਨੇ ਰਿਕਾਰਡਿੰਗ ਕੀਤੀ, ਉਹਨੇ ਆਖਿਆ ਮੈਂ ਕਿਸੇ ਨੂੰ ਛੱਡਣਾ ਨਹੀਂ, ਤੇ ਉਹਨਾਂ ਨੇ ਉਹਦਾ ਫੋਨ ਖੋਹ ਲਿਆ, ਖੋਹ ਲਿਆ ਦਾ ਕਰ ਲਿਆ, ਸਾਨੂੰ ਨਹੀਂ ਪਤਾ। ਹੈਂ? ਹੁਣ ਹਿਸਾਬ ਲਾਓ, ਸਾਨੂੰ ਇਨਸਾਫ ਚਾਹੀਦਾ ਵਾ।
ਤਾਂ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਇਸ ਮਾਮਲੇ ਦੇ ਵਿੱਚ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਅਸੀਂ ਦਰਜ ਕੀਤੀ ਆ, FIR ਦਰਜ ਕਰਾਈ ਆ। ਕੱਲ੍ਹ ਅਸੀਂ ਪਰਚਾ ਕਰਾਇਆ ਗੁੰਮਸ਼ੁਦਾ ਦਾ। ਉਹਨਾਂ ਨੇ ਰਾਤ ਤੱਕ ਸਾਡਾ ਕੁਛ ਨਹੀਂ ਕੀਤਾ। ਮੁੰਡੇ ਨੂੰ ਫੜਦੇ ਮੁੰਡਾ ਫਰਾਰ ਹੋ ਗਿਆ।
ਉਹਦੀ ਮਾਂ ਨੂੰ ਤੇ ਉਹਦੀ ਭੈਣ ਨੂੰ ਫੜ ਕੇ ਲਿਆਏ ਆ, ਮਾਸੀ ਨੂੰ। ਉਹਨਾਂ ਨੂੰ ਇਹਨਾਂ ਪਤਾ ਨਹੀਂ ਕਿਹਦਾ ਫੋਨ ਆਇਆ, ਉਹਨਾਂ ਰਾਹ ਛੱਡਤਾ। ਉਹਨਾਂ ਛੱਡਣ ਦਾ ਕੀ ਕੰਮ ਸੀ? ਸਾਡਾ ਬੰਦਾ ਨਹੀਂ ਲੱਭਣ ਡਿਆ। ਸਾਨੂੰ ਅੱਜ ਆਪਦਾ ਭਰਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅੱਜ ਸਾਡਾ ਭਰਾ ਖੜਾ ਕਰਦੇ ਤੇ ਅਸੀਂ ਦੂਜਾ ਸਭ ਕੁਛ ਛੱਡ ਦਾਂਗੇ।
ਹੁਣ ਪਤਾ ਕਿੱਥੇ ਗਏ ਆ ਤੇ ਸਮਾਨ ਵੀ ਕੁਛ ਲੱਭਾ ਤੁਹਾਨੂੰ ਨਹਿਰ ਦੇ ਲਾਗੇ?
ਉੱਥੋਂ ਲੱਭਿਆ ਤਾਂ ਇਹਨਾਂ ਪੁਲਿਸ ਵਾਲਿਆਂ ਨੇ ਆਖਿਆ ਸਾਨੂੰ ਕੱਲ ਜਦੋਂ ਪਹਿਲੋਂ ਉਹਨਾਂ ਸਾਨੂੰ ਕੋਈ ਗੱਲ ਨਹੀਂ ਕਹੀ। ਜਦੋਂ ਸਾਡੇ ਦਫ਼ਤਰ ਬੰਦੇ ਆਏ ਆ, ਉਦੋਂ ਉਹਨਾਂ ਨੂੰ ਉਹਨਾਂ ਕਿਹਾ ਵਾ ਵੀ 5 ਵਜੇ ਕੱਲ ਐਤਵਾਰ ਉੱਥੋਂ ਸੁਲਤਾਨਵਿੰਡ ਪੁਲ ਤੋਂ ਮਿਲੀ ਆ, ਐਕਟਿਵਾ ਵਿੱਚ 20,000 ਰੁਪਈਆ ਵਾ। ਵੀਰ ਮੇਰੇ ਵੱਡਿਆਂ ਦੇ ਪਾਪਾ ਜੀ ਦੇ ਹੈਗੇ ਆ ਕਾਗਜ਼ ਪੱਤਰ, ਫੋਟੋ ਆ ਤੇ ਵਿੱਚ ਇਹਦੇ ਸਕੂਟੀ ਦੇ ਕਾਗਜ਼ ਆ।
ਅੱਛਾ ਜੀ।
ਹੁਣ ਕੀ ਸ਼ੱਕ ਹੈ ਤੁਹਾਨੂੰ ਜੀ?
ਸਾਨੂੰ ਸ਼ੱਕ ਇਹੋ ਆ, ਇਹਨਾਂ ਨੇ ਕਤਲ ਕੀਤਾ ਵੀਰ ਸਾਡੇ ਦਾ। ਹਾਂ, ਅਸੀਂ ਜਾਂ ਸਾਡਾ ਵੀਰ ਖੜਾ ਕਰ ਦੇਣ, ਨਹੀਂ ਤੇ ਇਹਨਾਂ ਨੂੰ ਫਾਂਸੀ ਚਾਹੀਦੀ ਆ।
ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ। ਜਿਸ ਤਰ੍ਹਾਂ ਜਿਸ ਹਾਲ ਇਹਨਾਂ ਸਾਡਾ ਵੀਰ ਮਾਰਿਆ, ਸਾਡਾ ਕੱਲਾ ਕੱਲਾ ਵੀਰ ਸੀ, ਸਾਡੇ ਅੰਦਰੋਂ ਤੋੜ ਲਿਆ, ਇਹਨਾਂ ਨੂੰ ਫਾਂਸੀ ਚਾਹੀਦੀ ਹੈ। ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਇਹਨਾਂ ਦੀ ਨਹੀਂ ਲੋੜ। ਜੇ ਸਾਡੇ 25 ਸਾਲਾਂ ਦੇ ਇਹਨਾਂ ਨੇ ਨਹੀਂ ਸਾਡੇ ਨਾਲ ਵਰਤਿਆ, ਇਹ ਤੇ ਸਾਡੇ ਨਾਲ ਅਸੀਂ ਕਿਹੜਾ 4 ਸਾਲ ਹੈਗੇ ਕਿ ਨਹੀਂ ਹੈਗੇ। ਅਸੀਂ ਵੀਰ ਦਾ ਇਨਸਾਫ ਦਵਾ ਲੈਣਾ ਵਾ।
ਠੀਕ ਹੈ ਜੀ।
ਵਿਜੇ ਸਿੰਘ, ਸਕੱਤਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਬਾਹਰ ਪਟਨਾ ਸਾਹਿਬ ਗਿਆ ਸੀ ਸਾਸਾਰਾਮ ਡਿਊਟੀ ਤੇ, ਤੇ ਮੈਨੂੰ ਕੱਲ ਮੇਰੇ ਸੁਪਰਡੈਂਟ ਸਾਹਿਬ ਨੇ ਦੱਸਿਆ ਵੀ ਆ ਘਟਨਾ ਵਾਪਰ ਗਈ ਆ ਕਿ ਕਰਤਾਰ ਸਿੰਘ ਨਹੀਂ ਮਿਲ ਰਿਹਾ। ਫਿਰ ਅਸੀਂ ਸਾਰੀ ਜਾਣ ਪਛਾਣ ਕੀਤੀ ਆ, ਅਸੀਂ ਜਾ ਕੇ ਵੀ ਆਏ ਆ, ਉਹਨਾਂ ਦੇ ਕੁਆਟਰਾਂ ਵਿੱਚ ਵੀ ਜਾ ਕੇ ਆਏ ਆ। ਜਦ ਥਾਣੇ ਆਇਆ, ਮੈਂ ਥਾਣੇ ਆ ਕੇ ਸਾਰੀ ਗੱਲਬਾਤ ਕੀਤੀ ਆ। ਜਿੱਥੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ, ਪਰਿਵਾਰ ਨੇ ਵੀ ਦੱਸਿਆ ਹੈ, ਤੇ ਉਹਦੀ ਜਿਹੜੀ ਘਰਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ, ਜਿੰਨੇ ਪਰਿਵਾਰ ਦੇ ਜੀ ਨੇ, ਸਾਨੂੰ ਖਦਸ਼ਾ ਹੈ ਵੀ ਉਹਨਾਂ ਨੇ ਕੁਝ ਉਹਨਾਂ ਨੂੰ ਜਿਹੜਾ ਕਰ ਦਿੱਤਾ ਆ। ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ, ਇਹ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਇਹ ਸਾਰਾ ਕੁਝ ਕਾਰ ਆਪਣੇ ਆਪ ਕਰ ਦਿੱਤਾ ਹੈ। ਬੰਦਾ ਕਤਲ ਹੋ ਗਿਆ ਹੈ ਜਾਂ ਬੰਦਾ ਜਿੱਥੇ ਵੀ ਆ, ਉਹ ਅਸੀਂ ਉਹਦੀ ਘਰ ਦੀ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆਂ ਨੂੰ ਬਿਠਾਇਆ ਹੈ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਉਹ 'ਤੇ ਪਰਚਾ ਕਰਕੇ ਉਹਨਾਂ ਤੋਂ ਪੁੱਛਤਾਛ ਸ਼ੁਰੂ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਮੈਂ ਥੋੜ੍ਹੇ ਚਿਰ ਚ, ਘੰਟੇ 2 ਘੰਟੇ ਚ ਮੈਂ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਫਿਰ ਉਹ ਮੈਨੂੰ ਉਲੀਕਣਾ ਪਵੇਗਾ।
ਤੇ ਜੇਕਰ ਅਸੀਂ ਗੱਲ ਕਰੀਏ, ਅੱਜ ਥਾਣੇ ਦੇ ਵਿੱਚ ਕਿਹਦੇ ਨਾਲ ਮੁਲਾਕਾਤ ਹੋਈ ਹੈ, ਕਿਹਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਹੋ?
SHO ਸਾਹਿਬ ਹੁਣ ਆਏ ਨੇ, ਉਹਨਾਂ ਦੀ ਉਡੀਕ ਕਰ ਰਹੇ ਸਾਂ, ਉਹ ਹੋਰ ਕਿਸੇ ਗਏ ਸੀਗੇ ਕੇਸ ਦੇ ਵਿੱਚ, ਹੁਣ ਆਏ ਨੇ, ਉਹਨਾਂ ਨੇ ਗੱਲਬਾਤ ਕਰਦੇ ਆ। ਲੇਕਿਨ ਅਸੀਂ ਸੀਤਲ ਸਾਹਿਬ ਨਾਲ ਗੱਲ ਕੀਤੀ ਹੈ, PPS, IPS ਅਫਸਰ ਨੇ, ਉਹਨਾਂ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਜਲਦੀ ਸਾਰੀ ਕਾਰਵਾਈ ਕੀਤੀ ਜਾਊਗੀ।
ਹਾਂਜੀ, ਹਾਂਜੀ।
ਪਰ ਸਾਡੀ ਹੁਣ ਸਾਰਿਆਂ ਦੀ ਬੇਨਤੀ ਹੈ, ਜਿੰਨੇ ਉਹਦੇ ਪਰਿਵਾਰ ਦੇ ਜੀ ਖਲੋਤੇ ਆ, ਕਰਤਾਰ ਸਾਹਿਬ ਦੇ ਸਰਪੰਚ ਸਾਹਿਬ ਪਿੰਡ ਤੋਂ ਆ ਗਏ ਨੇ, ਸਾਰੇ ਅਸੀਂ ਖਲੋਤੇ ਆ। ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ। ਸਾਡਾ ਬੰਦਾ ਉਹ ਸਾਡਾ ਮੁਲਾਜ਼ਮ ਆ, ਜਿੱਧਰੋਂ ਮਰਜ਼ੀ ਸਾਨੂੰ ਦਿੱਤਾ ਜਾਵੇ। ਜੇ ਇਹਨਾਂ ਨੇ ਮਾਰ ਦਿੱਤਾ ਹੈ ਤੇ ਇਹ ਸਾਨੂੰ ਦੱਸਣ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸਣ ਕਿ ਅਸੀਂ ਉਹਦਾ ਕਤਲ ਕਰ ਦਿੱਤਾ ਹੈ। ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਅਸੀਂ ਅਗਲੀ ਆਪਣੀ ਜਿਹੜੀ ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਇਹਦੇ ਪਰਿਵਾਰ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਬਹੁਤ ਜਲਦੀ ਉਲੀਕਾਂਗੇ।
ਠੀਕ ਹੈ ਜੀ।
ਜੀ ਸਰ, ਕੀ ਸਾਰਾ ਮਾਮਲਾ ਰਿਹਾ ਹੈ SGPC ਦੇ ਮੁਲਾਜ਼ਮ ਦਾ ਮਰਡਰ?
ਕੱਲ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੋ ਕਿ ਸ਼੍ਰੋਮਣੀ ਕਮੇਟੀ 'ਚ ਪ੍ਰਚਾਰਕ, ਉੱਥੇ ਪ੍ਰਚਾਰ ਕਮੇਟੀ 'ਚ ਲੱਗਿਆ ਹੋਇਆ ਹੈ। ਉਹਦੇ ਬਾਰੇ ਸੀ ਵੀ ਇਹ ਪਿਛਲੇ 2 ਦਿਨ ਤੋਂ ਘਰ ਨਹੀਂ ਪਹੁੰਚਿਆ। ਉਹਦੇ ਸੰਬੰਧੀ ਗੁੰਮਸ਼ੁਦਗੀ ਲਿਖੀ ਗਈ ਹੈ, ਉਹ ਤਲਾਸ਼ ਜਾਰੀ ਹੈ।
ਤੇ ਸਰ, ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਹਦੀ ਐਕਟਿਵਾ ਵੀ ਮਿਲੀ ਹੈ ਜੀ ਨਹਿਰ ਦੇ ਕੋਲੋਂ।
ਹਾਂਜੀ, ਐਕਟਿਵਾ ਮਿਲੀ ਹੈ ਨਹਿਰ ਦੇ ਕੋਲੋਂ, ਉਹਦੇ ਬਾਰੇ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰਾ। ਬਾਕੀ ਦੇਖ ਰਹੇ ਹਾਂ ਥੋਰੋਲੀ ਜੋ ਵੀ ਨਿਕਲਦਾ ਉਹਦੇ ਮੁਤਾਬਕ।
ਪਰਿਵਾਰ ਦਾ ਕੋਈ ਬੰਦਾ ਲਿਆਂਦਾ ਗਿਆ ਸੀ ਸਰ ਥਾਣੇ ਰਾਤ ਨੂੰ ਪੁੱਛਗਿੱਛ ਕਰਨ ਵਾਸਤੇ ਉਹਨਾਂ ਦਾ?
ਉਹ ਸਾਰੇ ਜੋ ਵੀ ਇਹਨਾਂ ਨਾਲ ਸੰਬੰਧਿਤ ਹੈਗੇ, ਸਾਰੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੂੰ ਹੂੰ
ਨਵੇਂ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਤਾਂ ਹੁਣ ਤੱਕ ਬੰਦੇ ਦਾ ਕੋਈ ਪਤਾ ਲੱਗਾ ਜੀ?
ਨਹੀਂ, ਅਜੇ ਤੱਕ ਨਹੀਂ ਲੱਗਿਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਗੁੰਮਸ਼ੁਦਗੀ ਲਿਖੀ ਗਈ ਹੈ, 400 ਰੁਪਏ ਜਾਰੀ ਕੀਤਾ ਗਿਆ ਹੈ।
ਹੂੰ ਹੂੰ
ਆਸ-ਪਾਸ ਦੇ ਸੰਬੰਧਿਤ ਥਾਣੇ 'ਚ ਵੀ ਜਾਣਕਾਰੀ ਭੇਜੀ ਗਈ ਹੈ। ਹੋਰ ਨਾਲ ਸੰਬੰਧਿਤ ਵਿਅਕਤੀ ਜਿਹੜੀ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਨੂੰ ਕੁਝ ਪਤਾ ਲੱਗਦਾ ਤਾਂ ਕਿੱਥੇ ਇਤਲਾਹ ਕਰਨ?
ਇਹਦੇ ਬਾਰੇ ਕੋਈ ਵੀ ਕਿਸੇ ਕੋਲ ਇਹਦੇ ਸੰਬੰਧੀ ਕੋਈ ਵੀ ਜਾਣਕਾਰੀ ਹੈਗੀ ਤਾਂ ਉਹ ਸਾਡੇ ਨਾਲ ਸਾਂਝੀ ਕਰਨ ਤਾਂ ਜੋ ਤਫਤੀਸ਼ ਦਾ।
ਕੋਈ ਫੈਮਿਲੀ ਡਿਸਪਿਊਟ ਚੱਲਦਾ ਸੀ ਜੀ?
ਅਜੇ ਤੱਕ ਤਾਂ ਕੋਈ ਗੱਲ ਸਾਹਮਣੇ ਆਈ ਨਹੀਂ ਗੀ। ਬਾਕੀ ਜੇ ਇਨਵੈਸਟੀਗੇਸ਼ਨ ਦੌਰਾਨ ਕੋਈ ਸਾਹਮਣੇ ਆਈ ਤੇ ਫਿਰ।
ਥਾਣਾ ਬੀ ਡਿਵੀਜ਼ਨ ਨੂੰ ਇਤਲਾਹ ਕੀਤੀ ਜਾਵੇ ਜੀ ਜੇਕਰ ਕਿਸੇ ਨੂੰ ਪਤਾ ਲੱਗਦਾ ਤਾਂ।
ਹਾਂਜੀ, ਕੋਈ ਇਹਦੇ ਸੰਬੰਧੀ ਜਾਣਕਾਰੀ ਤੇ ਜਾਣਕਾਰੀ ਸਾਂਝੀ ਕੀਤੀ ਜਾਵੇ।
ਠੀਕ।